ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਹਰਜੋਤ ਕੌਰ, ਤੁਸੀਂ ਵੇਖ ਰਹੇ ਹੋ ਪ੍ਰੋਗਰਾਮ ਖਬਰ ਪੜਤਾਲ। ਸਾਡੇ ਨਾਲ ਮੌਜੂਦ ਨੇ ਸੀਨੀਅਰ ਪੱਤਰਕਾਰ ਸੁਰਿੰਦਰ ਡੱਲਾ ਜੀ। ਬਹੁਤ ਬਹੁਤ ਸਵਾਗਤ ਹੈ ਡੱਲਾ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਹਰਜੋਤ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਵੀ ਔਰ ਦੁਨੀਆ ਭਰ ਦੇ ਪੰਜਾਬੀਆਂ ਦਾ ਵੀ ਬਹੁਤ ਬਹੁਤ ਧੰਨਵਾਦ।
ਡੱਲਾ ਜੀ, ਖਬਰਾਂ ਦੀ ਸ਼ੁਰੂਆਤ ਕਰੀਏ ਤਾਂ ਗੱਲ ਅੱਜ ਜ਼ਰੂਰ ਕਰਾਂਗੇ ਆਮ ਆਦਮੀ ਪਾਰਟੀ ਦੀ ਮੌਜੂਦਾ ਸਥਿਤੀ ਵਿੱਚ ਜੋ ਸਿਆਸੀ ਤਸਵੀਰ ਬਣੀ ਹੈ punjab ਦੇ ਵਿੱਚ, ਕਿਉਂਕਿ ਇੱਕ ਪਾਸੇ ਤਾਂ punjab ਦੇ ਵਿੱਚ ਆਮ ਆਦਮੀ ਪਾਰਟੀ ਦੀ ਸਿੱਖਿਆ ਕ੍ਰਾਂਤੀ ਚੱਲ ਰਹੀ ਹੈ, ਪਰ ਦੂਜੇ ਪਾਸੇ ਦੀ ਵੀ ਜੇਕਰ ਗੱਲ ਕਰ ਲਈਏ, ਜਿਹੜੇ ਕਿਸਾਨ ਨੇ ਉਹ ਆਮ ਆਦਮੀ ਪਾਰਟੀ ਦੇ ਜਿਹੜੇ ਲੀਡਰਾਂ ਦੇ ਨਾਲ ਕੁਝ ਅਜਿਹਾ ਵਰਤਾਅ ਕਰ ਰਹੇ ਨੇ, ਜੇਕਰ ਅਸੀਂ ਕਹੀਏ ਤਾਂ ਉਹ ਆਮ ਆਦਮੀ ਪਾਰਟੀ ਦੇ ਲੀਡਰਾਂ ਨੂੰ ਘੇਰਨ ਲੱਗ ਗਏ ਨੇ ਅੱਜ ਕੱਲ੍ਹ। ਜਿਵੇਂ ਕਿ ਅਸੀਂ ਪਹਿਲਾਂ ਕੁਝ ਸਮਾਂ ਪਹਿਲਾਂ ਖਬਰਾਂ ਸੁਣਦੇ ਸੀ BJP ਲੀਡਰਾਂ ਨਾਲ ਜੋ ਕੁਝ ਹੋ ਰਿਹਾ ਸੀ, ਜਿਵੇਂ BJP ਲੀਡਰਾਂ ਦਾ ਵਿਰੋਧ ਜੋ ਹੈ ਕਿਸਾਨ ਕਰਦੇ ਸੀ, ਸੋ ਉਸ ਤਰ੍ਹਾਂ ਦੀ ਸਥਿਤੀ ਕੁਝ ਆਮ ਆਦਮੀ ਪਾਰਟੀ ਦੇ ਲੀਡਰਾਂ ਦੇ ਨਾਲ ਬਣਦੀ ਨਜ਼ਰ ਆ ਰਹੀ ਹੈ। ਸੋ ਤੁਸੀਂ ਕੀ ਕਹਿਣਾ ਚਾਹੋਗੇ, ਮੌਜੂਦਾ ਸਥਿਤੀਆਂ ਨੂੰ ਅਗਰ ਆਪਾਂ ਹੁਣ ਦੇਖੀਏ, ਸਮਝੀਏ, ਇਹਨਾਂ ਸਮੀਕਰਨਾਂ ਨੂੰ ਸਮਝਣ ਦੀ ਕੋਸ਼ਿਸ਼ ਕਰੀਏ ਔਰ ਅਸੀਂ 2027 ਨਾਲ 2027 ਨਾਲ ਜੋੜਨ ਦੀ ਕੋਸ਼ਿਸ਼ ਕਰੀਏ, ਤਾਂ ਤੁਸੀਂ ਇਹਨਾਂ ਸਾਰੀਆਂ ਸਥਿਤੀਆਂ ਨੂੰ 2027 ਨਾਲ ਜੋੜਦਿਆਂ ਹੋਇਆਂ ਕਿਵੇਂ ਦੇਖਦੇ ਹੋ ਔਰ ਕੀ ਕਹਿਣਾ ਚਾਹੋਗੇ?
ਦੇਖੋ, ਤੁਹਾਡਾ ਸਵਾਲ ਬਹੁਤ ਮਹੱਤਵਪੂਰਨ ਹੈ ਕਿ ਜਿਵੇਂ BJP ਦਾ ਵਿਰੋਧ punjab ਦੇ ਵਿੱਚ ਕਿਸਾਨ ਕਰਦੇ ਰਹੇ ਨੇ ਤਿੰਨ ਖੇਤੀ ਕਾਨੂੰਨ ਰੱਦ ਕਰਨ ਤੋਂ ਬਾਅਦ ਵੀ, ਕਿਉਂਕਿ ਜਿਹੜੇ ਵਾਅਦੇ ਕੀਤੇ ਸੀ ਕੇਂਦਰ ਦੀ ਸਰਕਾਰ ਨੇ ਕਿਸਾਨਾਂ ਨਾਲ, ਉਹ ਪੂਰੇ ਨਹੀਂ ਹੋਏ। ਅੱਜ ਕੱਲ੍ਹ ਜਿਵੇਂ ਤੁਹਾਡਾ ਸਵਾਲ ਹੈ, ਆਮ ਆਦਮੀ ਪਾਰਟੀ ਦੀ ਸਰਕਾਰ ਸਿੱਖਿਆ ਕ੍ਰਾਂਤੀ ਤਹਿਤ ਉਦਘਾਟਨ ਕਰ ਰਹੀ ਹੈ। ਹਾਲਾਂਕਿ ਮੈਂ ਜਿਹੜੇ ਪਖਾਨੇ punjab ਦੇ ਵਿੱਚ ਵੱਖ-ਵੱਖ ਸਕੂਲਾਂ ਦੇ ਵਿੱਚ ਬਣਾਏ ਨੇ ਜਾਂ ਮੁਰੰਮਤ ਕੀਤੇ ਗਏ ਨੇ, ਉਹਨਾਂ ਦੇ ਉਦਘਾਟਨ ਦਾ ਵਿਰੋਧੀ ਨਹੀਂ ਹਾਂ। ਬਿਲਕੁਲ ਪਖਾਨਿਆਂ ਦਾ ਉਦਘਾਟਨ ਹੋਣਾ ਚਾਹੀਦਾ ਤਾਂ ਕਿ ਜਿਹੜੇ 70-75 ਸਾਲ ਰਾਜ ਕਰਦੇ ਰਹੇ ਨੇ, ਉਹਨਾਂ ਤੱਕ ਇਹ ਗੱਲ ਪਹੁੰਚੇ ਕਿ ਉਹਨਾਂ ਨੇ ਸਕੂਲਾਂ ਦੀ ਹਾਲਤ ਕਿਹੋ ਜਿਹੀ ਰੱਖੀ। ਪਰ ਜਿਹੜਾ ਅੱਜ ਦਾ ਵਿਸ਼ਾ ਹੈ, ਅੱਜ ਦਾ ਵਿਸ਼ਾ ਇਹ ਹੈ ਕਿ ਆਮ ਆਦਮੀ ਪਾਰਟੀ ਦੇ ਵਿਧਾਇਕਾਂ ਔਰ ਲੀਡਰਸ਼ਿਪ ਦਾ ਪਿੰਡਾਂ ਦੇ ਵਿੱਚ ਵਿਰੋਧ, ਔਰ ਬਿਲਕੁਲ ਇਹਨੂੰ 2027 ਨਾਲ ਜੋੜਿਆ ਜਾ ਸਕਦਾ ਹੈ, ਇਹਨੂੰ 2024 ਨਾਲ ਵੀ ਜੋੜਿਆ ਜਾ ਸਕਦਾ ਹੈ ਔਰ 2027 ਨਾਲ ਵੀ। ਹੁਣ ਸਵਾਲ ਇਹ ਹੈ ਕਿ ਜਿਸ ਪੱਧਰ ਤੇ ਆਮ ਆਦਮੀ ਪਾਰਟੀ ਦੇ ਵਿਧਾਇਕਾਂ ਦਾ ਵਿਰੋਧ ਹੋਣ ਲੱਗ ਗਿਆ ਪਿੰਡਾਂ ਦੇ ਵਿੱਚ, ਇਹਦਾ ਹੱਲ ਕੀ ਹੈ? ਇਹਦਾ ਹੱਲ ਜੋ ਮੈਨੂੰ ਨਜ਼ਰ ਆਉਂਦਾ ਹੈ ਕਿ ਆਮ ਆਦਮੀ ਪਾਰਟੀ ਔਰ punjab ਦੇ ਕਿਸਾਨਾਂ ਦੇ ਵਿੱਚ ਜਿਹੜੀ ਦੂਰੀ ਪਈ ਹੈ, ਉਹ ਦੂਰੀ ਕਿਵੇਂ ਖਤਮ ਹੋਏਗੀ? ਜੇ ਇਹਦੇ ਮੈਂ ਸਿਆਸੀ ਅਰਥ ਕੱਢਾਂ ਤੇ ਜਿਸ ਤਰ੍ਹਾਂ BJP ਦਾ ਵਿਰੋਧ punjab 'ਚ ਹੁੰਦਾ ਰਿਹਾ ਹੈ ਪਿਛਲੇ ਸਮਿਆਂ ਦੇ ਦੌਰਾਨ ਕਿਸਾਨੀ ਵੱਲੋਂ, ਭਾਵੇਂ ਉਹ ਲੋਕ ਸਭਾ ਦੀਆਂ ਚੋਣਾਂ ਸੀ ਜਾਂ ਜ਼ਿਮਨੀ ਚੋਣਾਂ ਸੀ, ਔਰ ਲੋਕ ਸਭਾ ਦੀਆਂ ਚੋਣਾਂ 'ਚ ਭਾਰਤੀ ਜਨਤਾ ਪਾਰਟੀ 18 ਤੋਂ 19% ਦਾ ਵੋਟ ਸ਼ੇਅਰ ਸ਼ਹਿਰਾਂ 'ਚੋਂ ਹਾਸਲ ਕਰਦੀ ਹੈ, ਲੇਕਿਨ ਪਿੰਡਾਂ 'ਚੋਂ BJP ਦੀ ਬਹੁਤ ਸਾਰੇ ਜਿਹੜੇ ਉਹਨਾਂ ਦੇ ਕੈਂਡੀਡੇਟ ਸੀ, ਉਹਨਾਂ ਦੀ ਉਹ ਪੋਜੀਸ਼ਨ ਨਹੀਂ ਬਣੀ ਪਿੰਡਾਂ 'ਚ, ਕਿਉਂਕਿ ਪਿੰਡਾਂ 'ਚ ਲਗਾਤਾਰ BJP ਦਾ ਵਿਰੋਧ ਹੁੰਦਾ ਰਿਹਾ, ਭਾਵੇਂ ਰਵਨੀਤ ਸਿੰਘ ਬਿੱਟੂ ਹੋਣ, ਭਾਵੇਂ ਮਲੂਕਾ ਸਾਹਿਬ ਦੀ ਨੂੰਹ ਹੋਵੇ, ਭਾਵੇਂ ਭਾਰਤੀ ਜਨਤਾ ਪਾਰਟੀ ਦਾ ਕੋਈ ਵੀ ਕੈਂਡੀਡੇਟ ਹੋਵੇ, ਹਰੇਕ ਕੈਂਡੀਡੇਟ ਦਾ ਪਿੰਡਾਂ 'ਚ ਵਿਰੋਧ ਹੋਇਆ ਔਰ ਹੰਸਰਾਜ ਹੰਸ ਦੇ ਨਾਲ ਤਾਂ ਫਰੀਦਕੋਟ ਦੇ ਵਿੱਚ ਜਿਸ ਤਰ੍ਹਾਂ ਦਾ ਟਕਰਾਅ punjab ਦੇ ਕਿਸਾਨਾਂ ਦਾ ਅਸੀਂ ਵੇਖਿਆ, ਉਹਦੇ ਬਦੌਲਤ ਹੀ ਸ਼ਾਇਦ ਉੱਥੋਂ ਸਰਬਜੀਤ ਸਿੰਘ ਖਾਲਸਾ ਜਿੱਤੇ। ਹੁਣ ਆਮ ਆਦਮੀ ਪਾਰਟੀ ਦੇ ਵਿਧਾਇਕਾਂ ਦਾ ਜਿਸ ਪੱਧਰ ਤੇ ਵਿਰੋਧ ਸ਼ੁਰੂ ਹੋਇਆ ਹੈ, ਆਮ ਆਦਮੀ ਪਾਰਟੀ ਦੀ ਦਿੱਲੀ ਦੀ ਲੀਡਰਸ਼ਿਪ ਨੂੰ ਇਹਨੂੰ ਬਹੁਤ ਗੰਭੀਰਤਾ ਨਾਲ ਲੈਣ ਦੀ ਲੋੜ ਹੈ। ਹਾਲਾਂਕਿ ਇਸ ਤਰੀਕੇ ਦੀਆਂ ਚਰਚਾਵਾਂ ਨੇ ਕਿ ਲੁਧਿਆਣਾ ਪੱਛਮੀ ਦੀ ਸੀਟ ਹੈ ਜਿਹੜੀ, ਉਹ ਕਿਸੇ ਵੀ ਕੀਮਤ ਤੇ ਆਮ ਆਦਮੀ ਪਾਰਟੀ ਹਾਰਨਾ ਨਹੀਂ ਚਾਹੁੰਦੀ ਔਰ ਇਸੇ ਕਰਕੇ ਸ਼ਾਇਦ ਜਿਹੜਾ ਕਿਸਾਨਾਂ ਦਾ ਧਰਨਾ ਸੀ, ਸਰਕਾਰ ਨੇ ਕਾਹਲੀ ਕਾਹਲੀ ਚ ਉਹਦੇ ਤੇ ਐਕਸ਼ਨ ਕੀਤਾ। ਲੇਕਿਨ 27 ਤੋਂ ਪਹਿਲਾਂ ਅਗਰ ਕਿਸਾਨ ਲਾਮਬੰਦ ਹੋਏ, ਜਿਸ ਤਰ੍ਹਾਂ ਦਾ ਅੰਦੋਲਨ ਉਹਨਾਂ ਨੇ ਭਾਰਤੀ ਜਨਤਾ ਪਾਰਟੀ ਦੇ ਖਿਲਾਫ ਛੇੜਿਆ ਹੋਇਆ ਹੈ, ਅੱਜ ਵੀ ਜਾਰੀ ਹੈ, ਔਰ ਉਸੇ ਤਰ੍ਹਾਂ ਦਾ ਵਿਰੋਧ ਦਾ ਤਰੀਕਾ ਕਿਸਾਨਾਂ ਨੇ ਆਮ ਆਦਮੀ ਪਾਰਟੀ ਦੀ ਲੀਡਰਸ਼ਿਪ ਦੇ ਲਈ ਵੀ ਵਰਤ ਲਿਆ। ਹੁਣ ਸਪੀਕਰ ਕੁਲਤਾਰ ਸਿੰਘ ਸੰਧਵਾਂ, ਉਹਨਾਂ ਦੇ ਨਾਲ ਕਿਸਾਨ ਗੱਲ ਕਰਨਾ ਚਾਹੁੰਦੇ ਸੀ। ਕਿਸਾਨਾਂ ਦੀ ਗੱਲ ਬੜੀ ਸਾਫ਼ ਹੈ, ਜਿਵੇਂ ਆਮ ਆਦਮੀ ਪਾਰਟੀ ਦੇ ਲੀਡਰ ਕਹਿੰਦੇ ਸੀ ਵੀ ਸਵਾਲ ਪੁੱਛੋ, ਹੁਣ ਕਿਸਾਨ ਆਮ ਆਦਮੀ ਪਾਰਟੀ ਦੀ ਲੀਡਰਸ਼ਿਪ ਤੋਂ ਸਵਾਲ ਪੁੱਛਦੇ ਨੇ। ਹੁਣ ਜਿਹੜੇ ਦਿੱਲੀ ਦੇ ਰਣਨੀਤਿਕ ਘਾੜੇ ਨੇ ਆਮ ਆਦਮੀ ਪਾਰਟੀ ਦੇ, ਭਾਵੇਂ ਅਰਵਿੰਦ ਕੇਜਰੀਵਾਲ ਨੇ ਜਾਂ ਮਨੀਸ਼ ਸਿਸੋਦੀਆ ਨੇ ਜਾਂ ਆਮ ਆਦਮੀ ਪਾਰਟੀ ਦੀ ਹੋਰ ਲੀਡਰਸ਼ਿਪ ਹੈ, ਉਹਨਾਂ ਅੱਗੇ ਇਹ ਇੱਕ ਬਹੁਤ ਵੱਡੀ ਚੁਣੌਤੀ ਹੈ ਕਿ ਦਿੱਲੀ ਮਾਡਲ ਜਦੋਂ punjab 'ਚ ਆਊਗਾ ਤੇ ਉਹ ਕਿਸਾਨਾਂ ਦੇ ਨਾਲ ਕਿਵੇਂ ਆਪਣਾ ਤਾਲਮੇਲ ਸੁਧਾਰਨਗੇ। ਕਿਸਾਨਾਂ ਦਾ ਧਰਨਾ, ਕਿਸਾਨਾਂ ਦਾ ਅੰਦੋਲਨ ਜਿਸ ਤਰੀਕੇ ਨਾਲ ਚੱਕਿਆ ਗਿਆ, ਕਿਸਾਨ ਉਸ ਗੱਲ ਨੂੰ ਪਸੰਦ ਨਹੀਂ ਕਰ ਰਹੇ। ਕਿਸਾਨਾਂ ਦਾ ਇਹ ਕਹਿਣਾ ਹੈ ਕਿ ਸਰਕਾਰ ਨੇ ਧੋਖੇ ਨਾਲ ਸਾਨੂੰ ਸਾਡੇ ਧਰਨੇ ਨੂੰ ਚੁਕਾਇਆ, ਜਦੋਂ ਸਾਡੀ ਲੀਡਰਸ਼ਿਪ ਕੇਂਦਰ ਨਾਲ ਗੱਲਬਾਤ ਕਰਨ ਗਈ ਸੀ। ਔਰ ਜਿਹੜੀ punjab ਦੀ ਕਿਸਾਨੀ ਹੈ, ਭਾਵੇਂ ਉਹ ਗਰੁੱਪਾਂ 'ਚ ਵੰਡੀ ਨਜ਼ਰ ਆ ਰਹੀ ਹੈ, ਪਰ ਜਿਹੜਾ ਪਿੰਡਾਂ 'ਚ ਬੈਠਾ ਆਮ ਕਿਸਾਨ ਹੈ, ਉਸ ਕਿਸਾਨ ਦੇ ਮਨ ਦੇ ਵਿੱਚ ਵੀ ਇਹ ਗੱਲ ਹੈ ਕਿ ਸਾਡਾ ਧਰਨਾ ਚੁਕਾਤਾ। ਇਹ ਵਿਸ਼ਾ ਵੱਖਰਾ ਹੈ ਕਿ ਅਗਰ ਕਿਸੇ ਸਹਿਮਤੀ ਨਾਲ ਜਾਂ ਗੱਲਬਾਤ ਨਾਲ ਧਰਨਾ ਚੱਕਿਆ ਜਾਂਦਾ ਤੇ ਗੱਲ ਜ਼ਿਆਦਾ ਵਧੀਆ ਹੋ ਜਾਣੀ ਸੀ, ਪਰ ਕਿਸਾਨਾਂ ਦਾ ਇਹ ਕਹਿਣਾ ਹੈ ਕਿ ਅਸੀਂ ਰਾਹ ਨਹੀਂ ਸੀ ਰੋਕੇ। ਉਹਨਾਂ ਦਾ ਪੱਖ ਇਹ ਹੈ ਕਿ ਅਸੀਂ ਰਾਹ ਨਹੀਂ ਸੀ ਰੋਕੇ, ਰਾਹ ਤਾਂ ਹਰਿਆਣੇ ਦੀ ਸਰਕਾਰ ਨੇ ਰੋਕੇ ਸੀ, ਸੋ punjab ਦੀ ਸਰਕਾਰ ਨੂੰ ਇਹ ਨਹੀਂ ਸੀ ਕਰਨਾ ਚਾਹੀਦਾ। ਹੁਣ ਜਿਹੜੇ ਸਾਈਡ ਇਫੈਕਟ ਨੇ, ਕੱਲ ਸਪੀਕਰ ਕੁਲਤਾਰ ਸਿੰਘ ਸੰਧਵਾਂ ਇੱਕ ਪਿੰਡ 'ਚ ਜਾਂਦੇ ਨੇ, ਪਿੰਡ ਮਿਸ਼ਰੀ ਵਾਲਾ ਹੈ ਫਰੀਦਕੋਟ ਦਾ। ਸੋ ਕੁਲਤਾਰ ਸਿੰਘ ਸੰਧਵਾਂ ਉਹਨਾਂ ਦਾ ਆਪਣਾ ਹੀ ਇਲਾਕਾ ਹੈ। ਉੱਥੇ ਪੁਲਿਸ ਤੇ ਕਿਸਾਨਾਂ 'ਚ ਦੱਬ ਕੇ ਬਹਿਸ ਹੋਈ। ਹਾਲਾਂਕਿ ਕਿਸਾਨ ਕਹਿੰਦੇ ਕਿ ਅਸੀਂ ਦੱਸ ਕੇ ਆਏ ਸੀ ਵੀ ਸਾਡੀ ਸਪੀਕਰ ਕੁਲਤਾਰ ਸਿੰਘ ਸੰਧਵਾਂ ਉਹਨਾਂ ਦੇ ਨਾਲ ਗੱਲ ਕਰਾਓ ਤਾਂ ਕਿ ਅਸੀਂ ਉਹਨਾਂ ਤੋਂ ਪੁੱਛ ਸਕੀਏ ਕਿ ਤੁਸੀਂ ਸਾਡੇ ਨਾਲ ਅਜਿਹਾ ਕਿਉਂ ਕੀਤਾ। ਕਿਸਾਨ ਲਗਾਤਾਰ ਕਹਿ ਰਹੇ ਨੇ ਕਿ ਸਾਡੀਆਂ ਸਾਰੀਆਂ ਮੰਗਾਂ ਕੇਂਦਰ ਨਾਲ ਨਹੀਂ, ਸਾਡੀਆਂ ਮੰਗਾਂ ਸੂਬੇ ਦੇ ਨਾਲ ਵੀ ਨੇ। ਉਂਝ ਇਹਦੇ 'ਚ ਵੀ ਕੋਈ ਦੋ ਰਾਏ ਨਹੀਂ ਹੈ ਕਿ ਆਮ ਆਦਮੀ ਪਾਰਟੀ ਦੀ ਵਿਧਾਇਕ ਬੀਬੀ, ਮੈਂ ਉਹਨਾਂ ਦਾ ਨਾਮ ਭੁੱਲ ਗਿਆ, ਜਿਹੜੇ ਗਾਇਕ ਨੇ, ਬੜੇ ਪ੍ਰਸਿੱਧ ਨੇ, ਮੰਨੇ ਪਰਮੰਨੇ ਗਾਇਕ ਨੇ, ਜਿਹੜਾ ਉਹਨਾਂ ਨੇ ਚੁਟਕੀ ਮਾਰ ਕੇ ਐਮਐਸਪੀ ਦੇਣ ਦਾ ਬਿਆਨ ਦਿੱਤਾ ਸੀ, ਉਹ ਆਮ ਆਦਮੀ ਪਾਰਟੀ ਲਈ ਸਭ ਤੋਂ ਵੱਡੀ ਚੁਣੌਤੀ ਬਣਿਆ ਹੋਇਆ ਹੈ। ਹਾਲਾਂਕਿ ਅਨਮੋਲ ਗਗਨ ਮਾਨ, ਹਾਲਾਂਕਿ ਆਮ ਆਦਮੀ ਪਾਰਟੀ ਦੀ ਹੋਰ ਲੀਡਰਸ਼ਿਪ ਨੇ ਵੀ ਇਹ ਲਗਾਤਾਰ ਗੱਲਾਂ ਕੀਤੀਆਂ ਕਿ ਜੇ ਸਾਡੀ ਸਰਕਾਰ ਆ ਗਈ ਤੇ ਅਸੀਂ ਸਾਰੀਆਂ ਫਸਲਾਂ ਐਮਐਸਪੀ ਤੇ ਚੱਕਾਂਗੇ, ਔਰ ਹੁਣ punjab ਦੀ ਸਰਕਾਰ ਦੇ ਵੱਸੋਂ ਗੱਲ ਬਾਹਰ ਹੈ ਐਮਐਸਪੀ ਤੇ ਫਸਲਾਂ ਚੱਕਣ ਦੇ ਲਈ। ਹਾਲਾਂਕਿ ਇਹਦੇ ਉੱਪਰ ਨਾ ਤਾਂ ਅਰਵਿੰਦ ਕੇਜਰੀਵਾਲ ਔਰ ਨਾ ਹੀ ਮਨੀਸ਼ ਸਿਸੋਦੀਆ, ਇਹਨਾਂ ਨੇ ਖੁੱਲ੍ਹ ਕੇ ਐਮਐਸਪੀ ਦੇ ਉੱਤੇ ਅੱਜ ਦੇ ਸਮੇਂ ਦੇ ਵਿੱਚ ਕਿਸਾਨਾਂ ਦੇ ਨਾਲ ਕੋਈ ਪਲੈਨਿੰਗ ਵੀ ਸਾਂਝੀ ਨਹੀਂ ਕੀਤੀ ਕਿ ਅਸੀਂ ਕੀ ਭਵਿੱਖ 'ਚ ਪੜਾਅਵਾਰ ਕੋਈ ਐਮਐਸਪੀ ਫਸਲਾਂ ਤੇ ਦਵਾਂਗੇ। ਹੁਣ ਇਹ ਤਾਂ ਸੀ ਸਪੀਕਰ ਕੁਲਤਾਰ ਸਿੰਘ ਸੰਧਵਾਂ, ਜਿਨ੍ਹਾਂ ਦਾ ਵਿਰੋਧ ਕਰਨਾ ਚਾਹੁੰਦੇ ਸੀ ਕਿਸਾਨ, ਪੁਲਿਸ ਨੇ ਉਹਨਾਂ ਨੂੰ ਰੋਕ ਲਿਆ, ਪੁਲਿਸ ਨਾਲ ਬਹਿਸ ਹੋਈ। ਲੇਕਿਨ ਜਿਹੜੇ ਆਮ ਆਦਮੀ ਪਾਰਟੀ ਦੇ ਇੱਕ ਹੋਰ ਵਿਧਾਇਕ ਨੇ ਮੌੜ ਤੋਂ sukhbir ਮਾਈਸਰਖਾਨਾ, ਉਹਨਾਂ ਨੂੰ ਇੱਕ ਦੋ ਵਾਰ ਕਿਸਾਨ ਘੇਰ ਕੇ ਬੈਠੇ, ਉਹਨਾਂ ਨੂੰ ਕਿਸਾਨਾਂ ਨੇ ਰੋਕਿਆ ਔਰ ਕਿਸਾਨਾਂ ਨੇ ਲਗਾਤਾਰ ਵਿਰੋਧ ਕੀਤਾ ਇਸ ਗੱਲ ਦਾ ਕਿ ਤੁਸੀਂ ਕਿਸਾਨਾਂ ਦੇ ਨਾਲ ਚੰਗਾ ਨਹੀਂ ਕੀਤਾ। ਫਿਰ ਮਲੇਰਕੋਟਲਾ ਦੇ ਵਿੱਚ ਜ਼ਮੀਲ ਉਰ ਰਹਿਮਾਨ ਹੈ, ਆਮ ਆਦਮੀ ਪਾਰਟੀ ਦੇ ਵਿਧਾਇਕ ਨੇ, ਉਹਨਾਂ ਨੂੰ ਵੀ ਕਿਸਾਨਾਂ ਨੇ ਘੇਰਿਆ। ਔਰ ਸ਼ੈਰੀ ਕਲਸੀ ਜਿਹੜੇ ਐਕਟਿੰਗ ਪ੍ਰਧਾਨ ਨੇ ਆਮ ਆਦਮੀ ਪਾਰਟੀ ਦੇ, ਗੁਰਦਾਸਪੁਰ ਜ਼ਿਲ੍ਹੇ ਚੋਂ ਆਉਂਦੇ ਨੇ, ਉਹਨਾਂ ਨੂੰ ਵੀ ਘੇਰਿਆ ਕਿਸਾਨਾਂ ਨੇ। ਹਾਲਾਂਕਿ ਉਹ ਕਹਿੰਦੇ ਵੀ ਮੈਂ ਸਕੂਲ 'ਚ ਵਿਦਿਆਰਥੀਆਂ ਨੂੰ ਫੰਡ ਦੇਣ ਚੱਲਿਆ ਸਕੂਲ ਨੂੰ ਤੇ ਮੈਨੂੰ ਜਾ ਲੈਣ ਦਿਓ, ਲੇਕਿਨ ਕਿਸਾਨਾਂ ਨੇ ਨਿਸ਼ਚਿਤ ਤੌਰ ਤੇ ਆਪਣਾ ਵਿਰੋਧ ਉਸੇ ਤਰ੍ਹਾਂ ਨਾਲ ਪ੍ਰਗਟ ਕੀਤਾ ਜਿਵੇਂ ਉਹ ਬਾਕੀਆਂ ਦੇ ਲਈ ਕਰਦੇ ਨੇ। ਉਹ ਕਹਿੰਦੇ ਸਾਨੂੰ ਸਾਡੇ ਸਵਾਲਾਂ ਦਾ ਜਵਾਬ ਦੇ ਦਿਓ। ਤੇ ਸ਼ੈਰੀ ਕਲਸੀ ਅਸੀਂ ਦੇਖਿਆ ਸਾਰਿਆਂ ਨੇ ਕਿ ਉਹ ਕਾਰ ਦੀ ਬੋਨਟ ਤੇ ਚੜ੍ਹਨਾ ਪਿਆ ਉਹਨਾਂ ਨੂੰ। ਸੋ ਕਾਰ ਦੀ ਬੋਨਟ ਤੇ ਚੜ੍ਹ ਕੇ ਕਿਸਾਨਾਂ ਨੂੰ ਉਹ ਸੰਬੋਧਨ ਕਰਦੇ ਰਹੇ, ਲੇਕਿਨ ਗੱਲ ਨਹੀਂ ਬਣੀ। ਹੁਣ ਇਹ ਵਿਰੋਧ 27 ਤੋਂ ਪਹਿਲਾਂ ਆਮ ਆਦਮੀ ਪਾਰਟੀ ਕਿਵੇਂ ਕੰਟਰੋਲ ਕਰੇਗੀ, ਸਵਾਲ ਇਹ ਵੱਡਾ ਹੈ। ਬੀਜੇਪੀ ਨੇ ਇਹ ਵਿਰੋਧ ਕੰਟਰੋਲ ਨਹੀਂ ਕੀਤਾ, ਜਿਹਦਾ ਨੁਕਸਾਨ ਇਹ ਹੋਇਆ ਕਿ 24 ਦੀਆਂ ਚੋਣਾਂ 'ਚ punjab 'ਚ ਭਾਰਤੀ ਜਨਤਾ ਪਾਰਟੀ ਦਾ ਇੱਕ ਵੀ ਐਮਪੀ ਨਹੀਂ ਜਿੱਤਿਆ। ਅਗਰ ਬੀਜੇਪੀ ਸ਼ਹਿਰਾਂ 'ਚ 18-19% ਵੋਟ ਸ਼ੇਅਰ ਹਾਸਲ ਕਰ ਗਈ, ਉਹ ਪਿੰਡਾਂ 'ਚ ਵੀ ਕਰ ਸਕਦੀ ਸੀ ਅਗਰ ਕਿਸਾਨਾਂ ਦੇ ਨਾਲ ਭਾਰਤੀ ਜਨਤਾ ਪਾਰਟੀ ਦੇ ਸਬੰਧ ਚੰਗੇ ਹੁੰਦੇ। ਹਾਲਾਂਕਿ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਵੱਲੋਂ ਕਿਸਾਨਾਂ ਦੇ ਖਾਤਿਆਂ 'ਚ ਜਿਹੜੀ ਫਸਲ ਚੱਕੀ ਜਾਂਦੀ ਹੈ, 24 ਘੰਟਿਆਂ 'ਚ ਉਹਦੀ ਪੇਮੈਂਟ ਇਨਸ਼ੋਰ ਕੀਤੀ ਗਈ ਹੈ। ਸਾਰੇ ਕਿਸਾਨਾਂ ਦੇ ਜਿਹੜੇ ਬੈਂਕ ਖਾਤੇ ਨੇ ਉਹ ਜੁੜੇ ਨੇ ਔਰ ਸ਼ੁਰੂ 'ਚ ਇਹਦਾ ਵਿਰੋਧ ਕੀਤਾ ਸੀ punjab ਦੇ ਵੀ ਕਈ ਕਿਸਾਨਾਂ ਨੇ, ਪਰ ਬੀਜੇਪੀ ਦਾ ਉਹ ਫੈਸਲਾ ਚੰਗਾ ਸੀ ਔਰ ਕਿਸਾਨਾਂ ਦੇ ਖਾਤਿਆਂ 'ਚ ਪੈਸੇ ਆ ਰਹੇ ਨੇ। ਪਰ ਤਿੰਨ ਖੇਤੀ ਕਾਨੂੰਨਾਂ ਦੇ ਮਾਮਲੇ ਤੇ ਜਾਂ ਜਿਹੜੀ ਫਸਲਾਂ ਦੀ ਖਰੀਦ ਹੈ ਉਹਦੀ ਲਾਗਤ ਦੇ ਮੁਤਾਬਕ ਕਿਸਾਨਾਂ ਨੂੰ ਪੈਸਾ ਨਾ ਮਿਲਣਾ, ਕਿਉਂਕਿ BJP ਨੇ ਵੀ ਇੱਕ ਤਰੀਕੇ ਨਾਲ ਕਿਸੇ ਵੇਲੇ ਵਾਅਦਾ ਕੀਤਾ ਸੀ ਕਿ ਅਸੀਂ ਸਵਾਮੀਨਾਥਨ ਸਾਹਿਬ ਦੀਆਂ ਰਿਪੋਰਟਾਂ ਮੁਤਾਬਕ ਕਿਸਾਨਾਂ ਦੀ ਫਸਲਾਂ ਦੇ ਮੁੱਲ ਤੈਅ ਕਰਾਂਗੇ। ਲੇਕਿਨ ਜਦੋਂ BJP ਸੱਤਾ 'ਚ ਆਈ, BJP ਨੇ ਵੀ ਕਿਹਾ ਕਿ ਇਹ ਨਹੀਂ ਸੰਭਵ, ਔਰ ਕਿਸਾਨ ਅੱਜ ਵੀ ਕਹਿੰਦੇ ਨੇ ਕਿ ਸਾਨੂੰ BJP Swaminathan ਦੀਆਂ ਸਿਫਾਰਸ਼ਾਂ ਮੁਤਾਬਕ ਅਗਰ ਪੈਸਾ ਦੇ ਦੇ ਤਾਂ ਵੀ ਸਾਡਾ ਜਿਹੜੀ ਖੇਤੀ ਹੈ ਥੋੜ੍ਹੀ ਜਿਹੀ ਬਚ ਜਾਏਗੀ, ਕਿਉਂਕਿ ਖੇਤੀ ਦੀ ਲਾਗਤ ਬਹੁਤ ਜ਼ਿਆਦਾ ਹੈ ਔਰ ਮੁੱਲ ਬਹੁਤ ਘੱਟ ਮਿਲਦਾ ਹੈ ਸਰਕਾਰ ਤੋਂ। ਹੁਣ BJP ਨੇ ਸਵਾਮੀਨਾਥਨ ਦੀਆਂ ਸਿਫਾਰਸ਼ਾਂ ਵੀ ਨਹੀਂ ਲਾਗੂ ਕੀਤੀਆਂ। ਤਿੰਨ ਖੇਤੀ ਕਾਨੂੰਨਾਂ ਦੇ ਵਿੱਚ ਇੰਨੇ ਕਿਸਾਨਾਂ ਦੀ ਸ਼ਹਾਦਤ ਹੋਈ ਤੇ ਉਸ ਤੋਂ ਬਾਅਦ ਕਿਸਾਨ ਕਹਿੰਦੇ ਬਹੁਤ ਸਾਰੀਆਂ ਮੰਗਾਂ ਜਿਹੜੀਆਂ ਸਾਡੇ ਨਾਲ ਵਾਅਦਾ ਕੀਤਾ ਸੀ ਵੀ ਅਸੀਂ ਪੂਰੀਆਂ ਕਰ ਦਾਂਗੇ, ਨਹੀਂ ਕੀਤੀਆਂ ਗਈਆਂ। ਤੇ ਉਸੇ ਤਰ੍ਹਾਂ ਦਾ ਰੋਸ 24 ਦੀਆਂ ਚੋਣਾਂ ਤੋਂ ਪਹਿਲਾਂ ਅਸੀਂ ਵੇਖਿਆ। ਹਾਲਾਂਕਿ 22 ਦੇ ਵਿੱਚ ਵੀ ਭਾਰਤੀ ਜਨਤਾ ਪਾਰਟੀ ਦੀ ਜਿਹੜੀ ਲੀਡਰਸ਼ਿਪ ਸੀ, ਜਿਹੜੀਆਂ 22 ਦੀਆਂ ਚੋਣਾਂ ਹੋਈਆਂ ਉਹਦੇ ਵਿੱਚ ਵੀ ਭਾਰਤੀ ਜਨਤਾ ਪਾਰਟੀ ਦੀ ਲੀਡਰਸ਼ਿਪ ਦਾ ਦੱਬ ਕੇ ਵਿਰੋਧ ਹੋਇਆ ਸੀ, ਪਰ ਉਦੋਂ ਫਾਇਦਾ ਲੈ ਗਈ ਆਮ ਆਦਮੀ ਪਾਰਟੀ। ਹਾਲਾਂਕਿ ਕਿਸਾਨ ਵੀ ਉਦੋਂ ਇੱਕ ਧਿਰ ਬਣ ਕੇ ਚੋਣਾਂ ਲੜਨ ਲੱਗ ਗਏ, ਜਿਹਦੇ ਕਰਕੇ ਕਿਸਾਨਾਂ ਦੀ ਵੋਟ ਹੈ ਭਾਵੇਂ ਉਹਨਾਂ ਨੂੰ ਬਹੁਤੀ ਜ਼ਿਆਦਾ ਨਹੀਂ ਪਈ, ਪਰ ਉਸ ਵੇਲੇ ਮੋਟੇ ਰੂਪ ਦੇ ਵਿੱਚ ਜਿਹੜੀ ਕਿਸਾਨੀ ਹੈ ਉਹ ਬਦਲਾਅ ਦੀ ਲਹਿਰ ਦੇ ਨਾਲ ਸੀ, ਆਮ ਆਦਮੀ ਪਾਰਟੀ ਦੀ ਲਹਿਰ ਦੇ ਨਾਲ ਸੀ, ਜਦੋਂ ਬਹੁਤ ਵੱਡਾ ਫਾਇਦਾ ਆਮ ਆਦਮੀ ਪਾਰਟੀ ਨੂੰ ਮਿਲਿਆ। ਪਰ ਹੁਣ ਜਦੋਂ ਪਿੰਡਾਂ 'ਚ ਕਿਸਾਨ ਆਮ ਆਦਮੀ ਪਾਰਟੀ ਦੀ ਸਰਕਾਰ ਦਾ ਵਿਰੋਧ ਕਰ ਰਹੇ ਨੇ, MLAਆਂ ਦਾ ਵਿਰੋਧ ਕਰ ਰਹੇ ਨੇ, ਆਮ ਆਦਮੀ ਪਾਰਟੀ ਨੂੰ ਇਹਦਾ ਹੱਲ ਕੱਢਣ ਦੀ ਲੋੜ ਹੈ। ਅਗਰ ਅਰਵਿੰਦ ਕੇਜਰੀਵਾਲ ਔਰ ਮਨੀਸ਼ ਸਿਸੋਦੀਆ ਨੇ punjab 'ਚ ਦੁਬਾਰਾ ਸਰਕਾਰ ਬਣਾਉਣੀ ਹੈ, ਕਿਸਾਨੀ ਬਿਨਾਂ punjab 'ਚ, ਕਿਸਾਨੀ ਦੇ ਵਿਰੋਧ ਦੇ ਵਿੱਚ punjab 'ਚ ਸਰਕਾਰ ਦੁਬਾਰਾ ਬਣਾਉਣਾ ਕਿਸੇ ਵੀ ਧਿਰ ਲਈ ਔਖਾ ਹੈ। ਸੋ ਇਸ ਕਰਕੇ ਬੜਾ ਜ਼ਰੂਰੀ ਹੈ ਕਿ ਆਮ ਆਦਮੀ ਪਾਰਟੀ ਦੀ ਜਿਹੜੀ ਲੀਡਰਸ਼ਿਪ ਹੈ ਉਹ ਸੋਚੇ ਕਿ ਅਸੀਂ ਕਿਸਾਨਾਂ ਦੇ ਮਸਲੇ ਕਿਵੇਂ ਨਿਬੇੜਨੇ ਨੇ, ਸੂਬਾ ਪੱਧਰ ਤੇ ਅਸੀਂ ਕਿਸਾਨਾਂ ਦੀ ਨੀਤੀਗਤ ਫੈਸਲੇ ਅਸੀਂ ਕਿਵੇਂ ਨਿਬੇੜਨੇ ਨੇ। MSP ਜਾਂ ਪੜਾਅਵਾਰ ਕਰਜ਼ ਮਾਫੀ, ਕਿਸਾਨ ਇਹ ਵੀ ਮੰਗ ਕਰਦੇ ਨੇ ਕਿ ਸਾਡੀ ਪੜਾਅਵਾਰ ਕਰਜ਼ ਮਾਫੀ ਕੀਤੀ ਜਾਵੇ। ਕਿਸੇ ਵੇਲੇ ਆਮ ਆਦਮੀ ਪਾਰਟੀ ਨੇ ਜਿਹੜੀ ਕਿਸਾਨਾਂ ਦੇ ਲਈ ਰੈਲੀ ਕੀਤੀ ਸੀ, ਕਰਜ਼ ਮਾਫੀ ਦੀ ਗੱਲ ਵੀ ਆਮ ਆਦਮੀ ਪਾਰਟੀ ਨੇ ਤੋਰੀ ਸੀ, ਲੇਕਿਨ ਉਹ ਨਹੀਂ ਕਿਸਾਨਾਂ ਦੇ ਕਰਜ਼ੇ ਦੀ ਮਾਫੀ ਵਾਲੀ ਗੱਲ ਤੁਰੀ। ਸੋ ਜਿਹੜੇ ਕਿਸਾਨ ਨੇ punjab ਦੇ ਇਸ ਵਕਤ ਉਹ ਉੱਠ ਰਹੇ ਨੇ ਔਰ ਸਵਾਲ ਕਰ ਰਹੇ ਨੇ ਆਮ ਆਦਮੀ ਪਾਰਟੀ ਦੀ ਲੀਡਰਸ਼ਿਪ ਨੂੰ। ਬਹੁਤ ਸੁਚੇਤ ਹੋ ਕੇ ਕਿਸਾਨਾਂ ਦੇ ਨਾਲ ਉਹਨਾਂ ਦੀ ਗੱਲ ਸਮਝ ਕੇ ਉਹਨਾਂ ਦੀਆਂ ਮੰਗਾਂ ਹੱਲ ਕਰਨ ਵਾਲੇ ਪਾਸੇ punjab ਦੀ ਆਮ ਆਦਮੀ ਪਾਰਟੀ ਨੂੰ ਗੰਭੀਰ ਹੋਣਾ ਪਊਗਾ, ਨਹੀਂ ਤਾਂ 27 ਤੋਂ ਪਹਿਲਾਂ ਜਿਹੜਾ ਇਹ ਕਿਸਾਨ ਅੰਦੋਲਨ ਹੈ, ਜਿਹੜਾ ਲੱਗਦਾ ਹੈ ਕਿ ਕਿਸਾਨ ਸੰਗਠਨਾਂ 'ਚ ਏਕਤਾ ਨਹੀਂ, ਵੱਖ-ਵੱਖ ਕਿਸਾਨ ਸੰਗਠਨ ਨੇ, ਕਿਸਾਨ ਸੰਗਠਨ ਵੱਖਰੇ ਹੋ ਸਕਦੇ ਨੇ, ਲੇਕਿਨ ਕਿਸਾਨਾਂ ਦੀ ਸੋਚ ਮੰਗਾਂ ਨੂੰ ਲੈ ਕੇ ਲਗਭਗ ਇੱਕੋ ਜਿਹੀ ਹੈ। ਸੋ punjab ਦੀ ਕਿਸਾਨੀ ਨੇ ਹਮੇਸ਼ਾ ਲਹਿਰਾਂ ਦਾ ਪਰਿਵਰਤਨ ਕੀਤਾ ਹੈ। ਅਗਰ 14 ਚ ਆਮ ਆਦਮੀ ਪਾਰਟੀ 4 ਸੀਟਾਂ ਜਿੱਤੀ ਤੇ ਕਿਸਾਨੀ ਕਰਕੇ, ਔਰ 92 ਸੀਟਾਂ ਜਿੱਤੀ ਤੇ ਕਿਸਾਨੀ ਕਰਕੇ, ਇਹ ਕਦੇ ਵੀ ਆਪ ਨੂੰ ਭੁੱਲਣਾ ਨਹੀਂ ਚਾਹੀਦਾ। ਸੋ ਇਸ ਕਰਕੇ ਇਹ ਜਿਹੜੇ ਅੰਦੋਲਨ ਭਖੇ ਨੇ ਪਿਛਲੇ ਕੁਝ ਦਿਨਾਂ 'ਚ ਆਮ ਆਦਮੀ ਪਾਰਟੀ ਦੇ ਖਿਲਾਫ, ਆਮ ਆਦਮੀ ਪਾਰਟੀ ਨੂੰ ਇਹਨਾਂ ਨੂੰ ਗੰਭੀਰਤਾ ਨਾਲ ਲੈਣਾ ਚਾਹੀਦਾ, ਨਹੀਂ ਤਾਂ 27 ਦਾ ਰਾਹ ਆਮ ਆਦਮੀ ਪਾਰਟੀ ਦਾ ਕਿਸਾਨ ਰੋਕ ਸਕਦੇ ਨੇ।
ਡੱਲਾ ਜੀ, ਦਮਦਮੀ ਟਕਸਾਲ ਦੇ ਮੁਖੀ ਬਾਬਾ ਹਰਨਾਮ ਸਿੰਘ ਧੂਮਾ ਨੇ ਹੁਣ 27 ਅਪ੍ਰੈਲ ਨੂੰ ਜੋ ਹੈ ਪੰਥਕ ਇਕੱਠ ਬੁਲਾਇਆ ਹੈ। ਸੋ 27 ਅਪ੍ਰੈਲ ਨੂੰ ਹੋਣ ਵਾਲੇ ਇਸ ਪੰਥਕ ਇਕੱਠ ਦੀ ਜੇਕਰ ਅਸੀਂ ਗੱਲ ਕਰੀਏ ਤਾਂ ਇਸ ਦੇ ਪਿੱਛੇ ਦੀ ਕੀ ਰਣਨੀਤੀ ਨਜ਼ਰ ਆ ਰਹੀ ਹੈ ਜਾਂ ਕਾਰਨ ਕੀ ਸਮਝੇ ਜਾ ਸਕਦੇ ਨੇ ਇਸ ਉੱਪਰ? ਜ਼ਰੂਰ ਇਸ ਉੱਪਰ ਪੂਰੀ ਗੱਲ ਸਾਂਝੀ ਕਰਨਾ।
ਦੇਖੋ, ਬਾਬਾ ਹਰਨਾਮ ਸਿੰਘ ਧੂਮਾ ਹੋਣਾਂ ਨੇ ਇੱਕ ਵਾਰੀ ਫੇਰ 27 ਅਪ੍ਰੈਲ ਨੂੰ ਪੰਥਕ ਇਕੱਠ ਸੱਦਿਆ। ਇਸ ਤੋਂ ਪਹਿਲਾਂ ਵੀ ਜਦੋਂ ਜਨਰਲ ਇਜਲਾਸ ਸੀ shiromani ਗੁਰਦੁਆਰਾ ਪ੍ਰਬੰਧਕ ਕਮੇਟੀ ਦਾ, ਉਦੋਂ ਵੀ ਪੰਥਕ ਇਕੱਠ ਰੱਖਿਆ ਗਿਆ ਸੀ ਔਰ ਸਾਨੂੰ ਸਭ ਨੂੰ ਪਤਾ ਹੈ ਕਿ ਹਰਜਿੰਦਰ ਸਿੰਘ ਧਾਮੀ ਖੁਦ ਮੰਗ ਪੱਤਰ ਲੈਣ ਗਏ ਸੀ। ਔਰ ਹੁਣ ਕਿਤੇ ਨਾ ਕਿਤੇ ਇਹ ਗੱਲ ਸਾਫ਼ ਹੋ ਗਈ ਕਿ 15 ਦਿਨਾਂ ਦਾ ਜਿਹੜਾ ਅਲਟੀਮੇਟਮ ਸੀ, ਹਰਜਿੰਦਰ ਸਿੰਘ ਧਾਮੀ ਨੇ ਕੁਝ ਨਹੀਂ ਕੀਤਾ ਉਸ ਮੰਗ ਪੱਤਰ ਨੂੰ ਲਾਗੂ ਕਰਾਉਣ ਦੇ ਮਾਮਲੇ 'ਚ, ਔਰ ਸ਼ਾਇਦ ਹਰਜਿੰਦਰ ਸਿੰਘ ਧਾਮੀ ਉਹਨਾਂ ਦੇ ਵੱਸ ਦੀ ਇਹ ਗੱਲ ਵੀ ਨਹੀਂ ਸੀ। ਜਿਸ ਤਰ੍ਹਾਂ ਦਮਦਮੀ ਟਕਸਾਲ ਦੇ ਮੁਖੀ, ਜਿਸ ਤਰ੍ਹਾਂ ਚੀਫ ਖਾਲਸਾ ਦੀਵਾਨ ਦੇ ਆਗੂ ਪਹੁੰਚੇ, ਦਿੱਲੀ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਦੇ ਆਗੂ ਪਹੁੰਚੇ, haryana ਤੋਂ ਵੱਖ-ਵੱਖ ਲੀਡਰ ਸਹਿਬਾਨ ਪਹੁੰਚੇ, ਗੁਰਦੁਆਰਾ ਪ੍ਰਬੰਧਕ ਕਮੇਟੀ ਨਾਲ ਜੁੜੇ ਔਰ ਵੱਖ-ਵੱਖ ਸਿੱਖ ਸੰਪਰਦਾਵਾਂ ਔਰ ਨਿਹੰਗ ਸਿੰਘ ਜਥੇਬੰਦੀਆਂ ਨਾਲ ਜੁੜੇ ਨੁਮਾਇੰਦੇ ਪੰਥਕ ਇਕੱਠ ਦਾ ਹਿੱਸਾ ਬਣੇ। ਹਰਜਿੰਦਰ ਸਿੰਘ ਧਾਮੀ ਹੋਣੀ ਮੰਗ ਪੱਤਰ ਲੈ ਗਏ। ਉਸ ਮੰਗ ਪੱਤਰ 'ਚ ਮੋਟੀ-ਮੋਟੀ ਮੰਗ ਇਹ ਸੀ ਕਿ ਜਥੇਦਾਰ ਸਾਹਿਬਾਨਾਂ ਨੂੰ ਜਿਸ ਤਰੀਕੇ ਨਾਲ ਬਰਖਾਸਤ ਕੀਤਾ ਗਿਆ ਉਹ ਗਲਤ ਹੈ, ਮਤਾ ਲਿਆ ਕੇ ਉਹਨਾਂ ਨੂੰ ਬਹਾਲ ਕੀਤਾ ਜਾਵੇ। ਔਰ ਉਸ ਮੰਗ ਪੱਤਰ ਤੋਂ ਬਾਅਦ ਹਰਜਿੰਦਰ ਸਿੰਘ ਧਾਮੀ ਉਹਨਾਂ ਨੇ ਕਈ ਗੱਲਾਂ ਕੀਤੀਆਂ ਇਜਲਾਸ ਤੋਂ ਬਾਅਦ ਵੀ ਅਸੀਂ ਇੱਕ ਅਹੁਦਾ ਇੱਕ ਵਿਅਕਤੀ ਦਾ ਸਿਧਾਂਤ ਲਾਗੂ ਕਰਾਂਗੇ, ਅਸੀਂ ਵਿਧੀ ਵਿਧਾਨ ਵਧਾਉਣ ਲਈ ਅੱਗੇ ਵਧਾਂਗੇ, ਸੁਝਾਅ ਮੰਗੇ। ਠੀਕ ਹੈ, ਸੁਝਾਅ ਆਏ ਵੀ ਕੁਝ ਤੇ ਸੁਝਾਅ ਦੀ ਜਿਹੜੀ ਸਮਾਂ ਸੀਮਾ ਵਧਾਈ ਗਈ ਹੈ, ਸੁਝਾਅ ਆ ਵੀ ਰਹੇ ਨੇ। ਪਰ ਸਵਾਲ ਇਹ ਹੈ ਕਿ ਜਦੋਂ ਹਰਜਿੰਦਰ ਸਿੰਘ ਧਾਮੀ ਹੋਣਾ ਤੋਂ ਇਹ ਆਸ ਕਰ ਰਹੇ ਹੈ ਪੰਥਕ ਸੰਗਠਨ ਕਿ ਹਰਜਿੰਦਰ ਸਿੰਘ ਧਾਮੀ ਸਾਡੇ ਮੈਮੋਰੰਡਮ ਦੇਣ ਤੋਂ ਬਾਅਦ ਕੁਝ ਨਾ ਕੁਝ ਕਰਨਗੇ, ਕੋਈ ਵਿੱਚ ਦਾ ਰਸਤਾ ਕੱਢਣਗੇ, ਜਥੇਦਾਰ ਸਾਹਿਬਾਨਾਂ ਦੀ ਜਿਹੜੀ ਬਹਾਲੀ ਹੈ ਉਹਦੇ ਯਤਨ ਕਰਨਗੇ, ਇਹਦੇ ਦਰਮਿਆਨ ਹੀ ਬਾਬਾ ਟੇਕ ਸਿੰਘ ਧਨੌਲਾ ਨੂੰ ਵੀ ਜਿਹੜਾ ਕਾਰਜ ਭਾਰ ਹੈ, ਕਾਰਜ ਸੇਵਾ ਹੈ, ਉਹ ਸੰਭਾਲ ਦਿੱਤੀ ਗਈ ਤਖਤ ਸ੍ਰੀ ਦਮਦਮਾ ਸਾਹਿਬ ਦੀ। ਸੋ ਅਜਿਹੇ ਹਾਲਾਤਾਂ ਦੇ ਵਿੱਚ ਹੁਣ 15 ਦਿਨ ਪੂਰੇ ਹੋ ਗਏ, ਔਰ ਇਹ ਲੱਗਦਾ ਹੈ ਬਾਬਾ ਹਰਨਾਮ ਸਿੰਘ ਧੂਮਾ ਉਹਨਾਂ ਨੂੰ ਕਿ ਸਾਡੇ ਮੈਮੋਰੰਡਮ ਵੱਲ ਕੋਈ ਤਵੱਜੋ ਨਹੀਂ ਦਿੱਤੀ ਗਈ। ਹੁਣ 27 ਅਪ੍ਰੈਲ ਦਾ ਇਕੱਠ ਹੈ। ਹੁਣ 27 ਅਪ੍ਰੈਲ ਦੇ ਇਕੱਠ ਦੇ ਵਿੱਚ ਮੰਗਾਂ ਫੇਰ ਉਹੀ ਨੇ। ਹੁਣ ਸੰਭਾਵਨਾ ਇਹ ਹੈ ਕਿ ਜਥੇਦਾਰ ਸਾਹਿਬਾਨਾਂ ਦੀ ਬਹਾਲੀ ਦੇ ਲਈ ਬਾਬਾ ਹਰਨਾਮ ਸਿੰਘ ਧੂਮਾ ਔਰ ਦਮਦਮੀ ਟਕਸਾਲ ਵੱਲੋਂ ਕਿਸੇ ਵੱਡੇ ਅੰਦੋਲਨ ਦਾ ਐਲਾਨ ਕੀਤਾ ਜਾ ਸਕਦਾ ਹੈ। ਔਰ sukhbir singh badal ਪਹਿਲਾਂ ਹੀ ਕਾਫੀ ਜ਼ਿਆਦਾ ਵਿਵਾਦਾਂ ਦੇ ਵਿੱਚ ਨੇ, ਪੰਗਿਆਂ ਦੇ ਵਿੱਚ ਨੇ। ਜਿਸ ਤਰ੍ਹਾਂ ਨਾਲ ਉਹਨਾਂ ਨੇ ਇਹ ਬਿਆਨ ਦੇ ਦਿੱਤਾ ਕਿ ਤਖਤ ਸਾਹਿਬਾਨ ਨੇ ਜਿਹੜੇ ਉਹਨਾਂ ਦੇ ਜਥੇਦਾਰ ਸਾਹਿਬਾਨ ਨੇ, ਕਿਤੇ ਨਾ ਕਿਤੇ ਤਖਤ ਸਾਹਿਬਾਨਾਂ ਤੇ ਦਿੱਲੀ ਦਾ ਕੰਟਰੋਲ ਆ ਗਿਆ ਸੀ। ਉਹ sukhbir badal ਧੰਨਵਾਦ ਕਰ ਰਹੇ ਨੇ ਅੰਤਰਿਮ ਕਮੇਟੀ ਦਾ ਕਿ ਮੈਂ ਧੰਨਵਾਦ ਕਰਦਾ ਕਿ ਸਾਡੇ ਤਖਤ ਸਾਹਿਬਾਨਾਂ ਨੂੰ ਆਜ਼ਾਦ ਕਰਾ ਲਿਆ ਦਿੱਲੀ ਦੇ ਕੰਟਰੋਲ ਤੋਂ, ਸੈਂਟਰ ਦੇ ਕੰਟਰੋਲ ਤੋਂ। ਸੋ ਇਹ ਗੱਲਾਂ ਜਿਹੜੀਆਂ ਨੇ, ਇਹ ਸਾਫ਼ ਤੌਰ ਤੇ ਦਮਦਮੀ ਟਕਸਾਲ ਜਾਂ ਬਾਬਾ ਹਰਨਾਮ ਸਿੰਘ ਧੂਮਾ ਕਿਸੇ ਵੇਲੇ ਸੰਤ ਭਾਈਚਾਰਾ ਜਿਹੜਾ, ਸੰਤ ਸਮਾਜ ਹੈ ਜਿਹੜਾ, ਉਹਨਾਂ ਦਾ ਸਮਰਥਨ ਰਿਹਾ shiromani akali dal ਨੂੰ। ਔਰ ਜਿੰਨੀ ਦੇਰ ਪ੍ਰਕਾਸ਼ ਸਿੰਘ badal ਨੇ ਸਿਆਸਤ ਕੀਤੀ ਹੈ punjab ਦੀ, ਉਹ ਜ਼ਿਆਦਾਤਰ ਇਸ ਤਰ੍ਹਾਂ ਦੀਆਂ ਸਿੱਖ ਜਥੇਬੰਦੀਆਂ ਨੂੰ ਆਪਣੇ ਨਾਲ ਲੈ ਕੇ ਚੱਲਣ 'ਚ ਕਾਮਯਾਬ ਰਹੇ ਨੇ। ਪਰ sukhbir ਦੇ ਲਈ ਇਹ ਬਹੁਤ ਵੱਡੀ ਚੁਣੌਤੀ ਬਣ ਗਈ। ਔਰ ਜਦੋਂ sukhbir ਇਸ ਤਰ੍ਹਾਂ ਦਾ ਬਿਆਨ ਦੇ ਦਿੰਦੇ ਨੇ ਤਖਤ ਸਾਹਿਬਾਨਾਂ ਦੇ ਜਥੇਦਾਰਾਂ ਬਾਰੇ, ਜਿਹਦਾ ਵਿਰੋਧ ਬੜਾ ਹੋ ਰਿਹਾ ਹੈ, ਪੰਜ ਮੈਂਬਰੀ ਕਮੇਟੀ ਤਾਂ ਕਹਿੰਦੀ ਹਰਜਿੰਦਰ ਸਿੰਘ ਧਾਮੀ ਫੌਜਦਾਰੀ ਕੇਸ ਦਰਜ ਕਰਾਉਣ sukhbir ਤੇ। ਅੱਜ ਸੁੱਚਾ ਸਿੰਘ ਛੋਟੇਪੁਰ ਉਹਨਾਂ ਦਾ ਵੀ ਬਿਆਨ ਆਇਆ, ਉਹ ਕਹਿੰਦੇ ਇਹ ਇੱਕ ਤਰੀਕੇ ਨਾਲ ਬੇਅਦਬੀ ਹੈ। ਔਰ ਪੰਜ ਮੈਂਬਰੀ ਕਮੇਟੀ ਤੋਂ ਇਲਾਵਾ ਬਹੁਤ ਸਾਰੇ ਸਿੱਖ ਆਗੂ ਨੇ ਜਿਹੜੇ ਸੁਧਾਰ ਲਹਿਰ ਨਾਲ ਜੁੜੇ ਹੋਏ ਸਿੱਖ ਆਗੂ ਵੀ ਨੇ, ਉਹ ਲਗਾਤਾਰ sukhbir singh badal ਤੋਂ ਮਾਫੀ ਮੰਗਣ ਦੀ ਗੱਲ ਕਰ ਰਹੇ ਨੇ। ਅਜਿਹੇ ਹਾਲਾਤਾਂ 'ਚ ਬਾਬਾ ਹਰਨਾਮ ਸਿੰਘ ਧੂਮਾ ਅਗਰ 27 ਅਪ੍ਰੈਲ ਦੇ ਪੰਥਕ ਇਕੱਠ ਦੇ ਵਿੱਚ ਵੱਡੇ ਐਲਾਨ ਕਰਦੇ ਨੇ ਤੇ ਫਿਰ sukhbir singh badal ਦੀਆਂ ਦਿੱਕਤਾਂ ਹੋਰ ਵੱਧ ਸਕਦੀਆਂ ਨੇ। shiromani Gurdwara ਪ੍ਰਬੰਧਕ ਕਮੇਟੀ ਦੀਆਂ ਚੋਣਾਂ 'ਚ ਜਿਹੜਾ ਇਹ ਮੁੱਦਾ ਹੈ ਆਉਣ ਵਾਲੇ ਸਮੇਂ ਦੇ ਵਿੱਚ ਕਿ ਜਿਸ ਤਰ੍ਹਾਂ ਨਾਲ ਸਿੰਘ ਸਾਹਿਬਾਨਾਂ ਨੂੰ ਹਟਾਇਆ ਗਿਆ, ਉਹਦੇ ਨਾਲ ਨਾਲ ਇਹ ਮੁੱਦਾ ਵੀ ਵੱਡਾ ਹੋ ਜਾਣਾ ਹੈ ਕਿ sukhbir singh badal ਉਹਨਾਂ ਨੇ ਤਖਤ ਸਾਹਿਬਾਨਾਂ ਤੇ ਜਿਹੜੀਆਂ ਟਿੱਪਣੀਆਂ ਕੀਤੀਆਂ ਨੇ, sukhbir singh badal ਉਹਦੇ ਲਈ ਮਾਫੀ ਮੰਗਣ। ਸੋ ਇਸ ਕਰਕੇ ਆਉਂਦੇ ਸਮੇਂ ਦੇ ਵਿੱਚ ਜਿਹੜੀ ਸਿੱਖ ਸਿਆਸਤ ਹੈ ਉਹ ਪੰਥਕ ਮੁੱਦਿਆਂ ਦੇ ਆਲੇ ਦੁਆਲੇ ਘੁੰਮਣੀ ਹੈ। ਔਰ ਪੰਜ ਮੈਂਬਰੀ ਕਮੇਟੀ ਜਿਸ ਤਰ੍ਹਾਂ ਨਾਲ ਉਹਨੂੰ ਸਮਰਥਨ ਮਿਲ ਰਿਹਾ ਹੈ ਔਰ ਹੁਣ ਲਗਾਤਾਰ ਪੰਜ ਮੈਂਬਰੀ ਕਮੇਟੀ ਦੇ ਜਿਹੜੇ ਲੀਡਰ ਸਾਹਿਬਾਨ ਨੇ, ਬਹੁਤ ਜਲਦ ਕਿਸਾਨ ਸੰਗਠਨਾਂ ਨਾਲ ਉਹਨਾਂ ਦੀ ਮੁਲਾਕਾਤਾਂ ਦਾ ਸਿਲਸਿਲਾ ਸ਼ੁਰੂ ਹੋਣ ਵਾਲਾ ਹੈ। ਔਰ ਅਗਰ punjab ਦੇ ਕਿਸਾਨਾਂ ਨੇ, ਜਿਹੜੇ BJP ਤੋਂ ਵੀ ਔਖੇ ਨੇ, ਜਿਹੜੇ ਆਮ ਆਦਮੀ ਪਾਰਟੀ ਤੋਂ ਵੀ ਔਖੇ ਨੇ, ਜਿਹੜੇ shiromani akali dal ਤੋਂ ਵੀ ਔਖੇ ਨੇ, ਅਸੀਂ ਚੋਣਾਂ ਦੇ ਨਤੀਜਿਆਂ ਦੇ ਰੂਪ 'ਚ ਦੇਖਦੇ ਰਹੇ ਹਾਂ। ਸੋ ਅਗਰ punjab ਦੇ ਕਿਸਾਨਾਂ ਨੇ, ਕਿਸਾਨ ਸੰਗਠਨਾਂ ਨੇ ਪੰਜ ਮੈਂਬਰੀ ਕਮੇਟੀ ਦਾ ਸਾਥ ਦੇਤਾ, ਹਾਲਾਂਕਿ ਹੋ ਸਕਦਾ ਉਹ ਖੁੱਲ੍ਹ ਕੇ ਐਲਾਨ ਨਾ ਕਰਨ, ਪਰ ਜਿਵੇਂ 22 ਤੇ 24 ਦੀਆਂ ਚੋਣਾਂ ਦੇ ਵਿੱਚ ਮਦਦ ਕੀਤੀ ਕਿਸਾਨਾਂ ਨੇ, 24 'ਚ ਤਾਂ ਕਿਸਾਨਾਂ ਨੇ ਖੁੱਲ੍ਹ ਕੇ ਕਾਂਗਰਸ ਦੀ, ਰਾਹੁਲ ਗਾਂਧੀ ਦੀ ਸਪੋਰਟ ਕੀਤੀ, ਕਿਉਂਕਿ ਉਹਨਾਂ ਨੂੰ ਲੱਗਦਾ ਸੀ ਕਿ ਅਸੀਂ ਮੋਦੀ ਦੀ ਸਰਕਾਰ ਨਹੀਂ ਆਉਣ ਦੇਣੀ, ਤੇ ਇੰਡੀਆ ਗੱਠਜੋੜ ਦੇ ਵਿੱਚ ਉਹਨਾਂ ਨੂੰ ਲੱਗਦਾ ਸੀ ਕਿ ਕਾਂਗਰਸ ਵੱਡੀ ਧਿਰ ਹੈ। ਸੋ ਕਾਂਗਰਸ ਉਸੇ ਕਰਕੇ punjab ਦੇ ਵਿੱਚੋਂ ਵੀ 7 ਸੀਟਾਂ ਜਿੱਤੀ। ਸੋ ਕਿਸਾਨਾਂ ਨੇ ਖੁੱਲ੍ਹ ਕੇ ਕਾਂਗਰਸ ਦੀ ਮਦਦ ਕੀਤੀ, 92 ਸੀਟਾਂ ਆਪ ਨੂੰ ਦਵਾਈਆਂ। ਅਗਰ ਕਿਸਾਨ, ਜਦੋਂ ਹੁਣ ਮੀਟਿੰਗਾਂ ਹੋਣੀਆਂ ਨੇ ਪੰਜ ਮੈਂਬਰੀ ਕਮੇਟੀ ਔਰ ਕਿਸਾਨਾਂ ਦੀਆਂ, ਅਗਰ ਕਿਸਾਨ ਪੰਜ ਮੈਂਬਰੀ ਕਮੇਟੀ ਦਾ ਸਮਰਥਨ ਕਰ ਗਏ punjab ਦੇ ਵਿੱਚ, ਭਾਵੇਂ ਖੁੱਲ੍ਹੇ ਤੌਰ ਤੇ ਐਲਾਨ ਨਾ ਕਰਨ, ਤੇ ਬਹੁਤ ਵੱਡਾ ਜਿਹੜੀ ਇਹ ਲਹਿਰ ਹੈ, ਇਹ ਬਹੁਤ ਵੱਡਾ ਰੁਖ ਧਾਰਨ ਕਰੂਗੀ। ਹਾਲਾਂਕਿ ਬਹੁਤ ਵੱਡੀ ਗਿਣਤੀ ਕਿਸਾਨ punjab 'ਚ ਅਜਿਹੇ ਨੇ ਜਿਹੜੇ ਲਗਾਤਾਰ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਨੇ ਔਰ ਪੰਜ ਮੈਂਬਰੀ ਕਮੇਟੀ ਦੀ ਭਰਤੀ ਦਾ ਹਿੱਸਾ ਵੀ ਬਣ ਰਹੇ ਨੇ, ਪਰ ਅਗਰ ਜਥੇਬੰਦਕ ਤੌਰ ਤੇ ਕਿਸਾਨਾਂ ਨੇ ਇਹ ਐਲਾਨ ਕਰਤਾ ਤੇ ਦੂਸਰੀਆਂ ਪੋਲੀਟੀਕਲ ਪਾਰਟੀਆਂ ਦੇ ਲਈ ਇਹ ਜਿਹੜਾ ਨੁਕਸਾਨ ਹੈ, ਇਹ ਪੂਰਾ ਨਹੀਂ ਕੀਤਾ ਜਾ ਸਕਣਾ। ਸੋ ਜਿਹੜੀਆਂ punjab ਦੀਆਂ ਜਿਹੜੀਆਂ ਸਿਆਸੀ ਗਤੀਵਿਧੀਆਂ ਚੱਲ ਰਹੀਆਂ ਨੇ ਜ਼ਮੀਨ ਤੇ, ਪੰਜ ਮੈਂਬਰੀ ਕਮੇਟੀ ਇਸ ਵਕਤ ਕੇਂਦਰ ਬਿੰਦੂ ਹੈ। ਜਿਵੇਂ 2014 ਤੋਂ ਲੈ ਕੇ 2022 ਤੋਂ ਪਹਿਲਾਂ ਆਮ ਆਦਮੀ ਪਾਰਟੀ ਕੇਂਦਰ ਬਿੰਦੂ ਸੀ, ਲਗਭਗ ਉਸੇ ਤਰ੍ਹਾਂ ਦੀ ਸਥਿਤੀ ਅੱਜ ਪੰਜ ਮੈਂਬਰੀ ਕਮੇਟੀ ਦੀ ਮੈਨੂੰ ਨਜ਼ਰ ਆਉਂਦੀ ਹੈ। ਭਾਵੇਂ ਕੋਈ ਪੋਲੀਟੀਕਲ ਧਿਰ ਇਸ ਗੱਲ ਨੂੰ ਮੰਨੇ ਜਾਂ ਨਾ ਮੰਨੇ, ਪਰ ਜਦੋਂ ਤੁਸੀਂ punjab ਦੇ ਪਿੰਡਾਂ 'ਚ ਜਾ ਕੇ ਕਿਸੇ ਸਧਾਰਨ ਵਿਅਕਤੀ ਨਾਲ ਗੱਲ ਕਰਦੇ ਹੋ, ਜਿਹੜਾ ਉਦੋਂ ਅੰਨਾ ਹਜ਼ਾਰੇ ਦੀ ਗੱਲ ਕਰਦਾ ਸੀ, ਆਪ ਦੀ ਲਹਿਰ ਦੀ ਗੱਲ ਕਰਦਾ ਸੀ, ਉਹ ਹੁਣ ਸ਼੍ਰੀ ਅਕਾਲ ਤਖਤ ਸਾਹਿਬ ਔਰ ਪੰਜ ਮੈਂਬਰੀ ਕਮੇਟੀ ਦੀ ਗੱਲ ਕਰਦਾ। ਇਹ ਗੱਲ ਬਹੁਤ ਵੱਡੀ punjab ਦੇ ਵਿੱਚ ਜਿਹੜੀ ਮੈਨੂੰ ਜ਼ਮੀਨ ਤੇ ਦੇਖਣ ਨੂੰ ਮਿਲ ਰਹੀ ਹੈ। ਸੋ ਇਸ ਕਰਕੇ ਅਗਰ ਪੰਥਕ ਇਕੱਠ ਵੀ ਬਾਬਾ ਹਰਨਾਮ ਸਿੰਘ ਧੂਮਾ ਉਹਨਾਂ ਦਾ ਵੱਡਾ ਬਣਦਾ ਹੈ ਤੇ ਪੰਥਕ ਮੁੱਦੇ ਹੋਰ ਵੱਡੇ ਹੁੰਦੇ ਨੇ, ਤੇ ਇਹ shiromani ਗੁਰਦੁਆਰਾ ਪ੍ਰਬੰਧਕ ਕਮੇਟੀ ਔਰ 27 ਦੀਆਂ ਚੋਣਾਂ ਦੇ ਵਿੱਚ ਫੈਸਲਾ ਕੁੰਨ ਸਾਬਤ ਹੋ ਸਕਦੇ ਨੇ। ਸੋ ਸਿੱਖ ਸਿਆਸਤ ਹੈ ਜਿਹੜੀ, ਉਹ ਬਹੁਤ ਵੱਡਾ ਮੋੜਾ ਇਸ ਵਕਤ ਕੱਟ ਰਹੀ ਹੈ, ਮੈਨੂੰ ਸਾਫ਼ ਦਿਖ ਰਿਹਾ ਹੈ।
ਸੋ ਬਹੁਤ ਬਹੁਤ ਧੰਨਵਾਦ ਡੱਲਾ ਜੀ, ਇਹਨਾਂ ਸਾਰੀਆਂ ਖਬਰਾਂ ਦੇ ਉੱਪਰ ਤੁਸੀਂ ਬੜੇ ਵਿਸਥਾਰ ਦੇ ਨਾਲ ਜਾਣਕਾਰੀ ਦਿੱਤੀ ਹੈ, ਸਿਆਸੀ ਐਨਾਲਿਸਿਸ ਵੀ ਤੁਸੀਂ ਦਰਸ਼ਕਾਂ ਦੇ ਨਾਲ ਸਾਂਝਾ ਕੀਤਾ ਹੈ। ਦਰਸ਼ਕਾਂ ਦਾ ਵੀ ਧੰਨਵਾਦ ਕਰਦੇ ਹਾਂ ਜੋ ਹਮੇਸ਼ਾ ਹੀ ਪ੍ਰੋਗਰਾਮ ਦੇ ਨਾਲ ਜੁੜਦੇ ਨੇ, ਆਪਣੇ ਕੀਮਤੀ ਸੁਝਾਅ ਤੇ ਵਿਚਾਰ ਸਮੇਂ-ਸਮੇਂ ਤੇ ਕਮੈਂਟਸ ਦੇ ਜ਼ਰੀਏ ਸਾਡੇ ਨਾਲ ਸਾਂਝੇ ਵੀ ਕਰਦੇ ਨੇ। ਇਸੇ ਦੇ ਨਾਲ ਮੈਨੂੰ ਯਾਨੀ ਹਰਜੋਤ ਕੌਰ ਨੂੰ ਵੀ ਦਿਓ ਜੀ ਇਜਾਜ਼ਤ। ਧੰਨਵਾਦ।
ਬਹੁਤ ਬਹੁਤ ਧੰਨਵਾਦ। ਔਰ ਕੋਈ ਵੀ ਧਿਰ ਕਿਸੇ ਗੱਲ ਤੋਂ ਅਸਹਿਮਤ ਹੈ ਤੇ ਤੁਹਾਡੇ ਪੱਖ ਦਾ ਸਵਾਗਤ ਹੈ, ਤੁਸੀਂ ਆਪਣਾ ਪੱਖ ਮੇਰੇ ਨਾਲ ਸਾਂਝਾ ਕਰ ਸਕਦੇ ਹੋ, ਅਸੀਂ ਤੁਹਾਡਾ ਪੱਖ ਵੀ ਅੱਗੇ ਵਧਾਵਾਂਗੇ। ਬਹੁਤ ਧੰਨਵਾਦ।